ਲੋਕਾ ਮਤ ਕੋ ਫਕੜ ਪਾਏ, ਲੋਕਾ ਮਤ ਕੋ ਫਕੜ ਪਾਏ, ਲੱਖ ਮੜਿਆਂ ਕਰ ਇਕੱਠੇ, ਏਕ ਰਤੀ ਲੈ ਭਾਏ। ਲੱਖ ਮੜਿਆਂ ਕਰ ਇਕੱਠੇ, ਏਕ ਰਤੀ ਲੈ ਭਾਏ। ਘੋਰ ਦੁਖੀਅੰ ਅਣਕ ਹਤਿਅੰ, ਜਨਮ ਦਰਿਦਰੰ ਮਹਾ ਵਿਖਿਆਦੰ, ਮਿਟੰਤ ਸਗਲ ਸਿਮਰੰਤ ਹਰ ਨਾਮ। ਨਾਨਕ ਜੈਸੇ ਪਾਵਕ ਕਾਸ਼ਟ ਪਰਮੰ ਭਸਮੰ ਕਰੋਤ। ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। waheguru. ਗੁਣ ਬੇਅੰਤ ਸੁਆਮੀ ਤੇਰੇ, ਕੋਇ ਨਾ ਜਾਣਈ। ਗੁਣ ਬੇਅੰਤ ਸੁਆਮੀ ਤੇਰੇ, ਕੋਇ ਨਾ ਜਾਣਈ। ਦੇਖ ਚਲਤ ਦਿਆਲ, ਸੁਣ ਭਗਤ ਵਖਾਨਈ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਜੀ, ਉਹਨਾਂ ਦੇ ਦੁਆਰਾ ਇਹ ਉਚਾਰਿਆ ਹੋਇਆ ਸ਼ਬਦ ਨੌ ਸੌ ਪੱਚੀ ਅੰਗ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਸ਼ੋਭਿਤ ਹੈ। ਆਓ ਇਸ ਦੇ ਤੀਸਰੇ ਪਦੇ ਦੀ ਵਿਚਾਰ ਕਰੀਏ। ਸਤਿਗੁਰੂ ਜੀ ਸਾਨੂੰ ਉਪਦੇਸ਼ ਕਰ ਰਹੇ ਹਨ। ਗੁਣ ਬੇਅੰਤ ਸੁਆਮੀ ਤੇਰੇ, ਕੋਇ ਨਾ ਜਾਣਈ।
ਹੇ ਸੁਆਮੀ, ਤੇਰੇ ਬੇਅੰਤ ਹੀ ਗੁਣ ਹਨ, ਕੋਈ ਨਾ ਜਾਣਈ, ਕੋਈ ਵੀ ਉਹਨਾਂ ਸਾਰੇ ਗੁਣਾਂ ਨੂੰ ਜਾਣ ਨਹੀਂ ਸਕਦਾ। ਤੇਰੇ ਬੇਅੰਤ ਗੁਣ, ਕੋਈ ਇੱਕ ਗੁਣ ਗਾ ਲਏਗਾ, ਕੋਈ ਦੋ ਗੁਣ ਗਾ ਲਏਗਾ, ਕਿਤਨੇ ਹੀ ਗੁਣ ਗਾਏਗਾ, ਉਸ ਦੇ ਗੁਣ ਬੇਅੰਤ ਹਨ, ਪਰ ਇਹ ਜਿਹਵਾ ਜੋ ਗਾਣ ਵਾਲੀ ਉਹ ਇੱਕ ਹੈ। ਜਿਹਵਾ ਏਕ ਕਵਣ ਗੁਣ ਕਹੀਐ, ਜਿਹਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਇਹੋ ਜਿਹਾ waheguru ਜਿਸ ਤੇ ਕਿ ਬੇਅੰਤਾਂ ਬੇਅੰਤ ਹੀ ਗੁਣ ਹਨ, ਉਸ ਤੇ ਗੁਣ ਗਾਏ ਨਹੀਂ ਜਾ ਸਕਦੇ। ਉਹ waheguru ਜਿੰਨੀ ਕੁ ਸਾਨੂੰ ਤਾਕਤ ਬਖਸ਼ਦਾ ਹੈ, ਓਨੇ ਹੀ ਅਸੀਂ ਉਸ ਤੇ ਗੁਣ ਗਾਉਂਦੇ ਹਨ। ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਗਾਵਤ ਉਧਰੈ ਸੁਣਤੇ ਉਧਰੈ, ਬਿਨਸੇ ਪਾਪ ਘਨੇਰੇ। ਜਿਹੜੇ ਵੀ ਉਸ ਦੇ ਗੁਣਾਂ ਨੂੰ ਗਾਉਂਦੇ ਹਨ, ਉਹ ਇਸ ਸੰਸਾਰ ਸਮੁੰਦਰ ਤੋਂ ਲੰਘ ਜਾਂਦੇ ਹਨ, ਪਾਰ ਹੋ ਜਾਂਦੇ ਹਨ। ਜਿਹੜੇ ਵੀ ਉਸ ਦੇ ਗੁਣਾਂ ਨੂੰ ਸੁਣਦੇ ਹਨ, ਗੁਣ ਕੀ ਹੈ? ਗੁਣ ਸ਼ਬਦ ਜੋ ਹੈ ਉਸ waheguru ਦੇ ਗੁਣਾਂ ਦੇ ਨਾਲ ਭਰਪੂਰ ਹਨ। ਜੋ ਅਸੀਂ ਸ਼ਬਦ ਗੁਰੂ ਦੇ ਬਖਸ਼ੇ ਹੋਏ ਸ਼ਬਦ ਪੜ੍ਹਦੇ ਹਾਂ, ਸੁਣਦੇ ਹਾਂ, ਇਹੀ ਉਸ waheguru ਦੇ ਗੁਣ ਹਨ। ਇਹ ਗੁਣਾਂ ਦੇ ਨਾਲ ਭਰੇ ਹੋਏ ਹਨ, ਸਿਫਤ ਸਲਾਹਾਂ ਦੇ ਨਾਲ ਭਰੇ ਹੋਏ ਹਨ। ਇਸ ਕਰਕੇ ਇਹ ਸ਼ਬਦ ਸੁਣਨੇ, ਸ਼ਬਦ ਉਚਾਰਨੇ, ਸੰਗਤ ਵਿੱਚ ਬੈਠ ਕੇ ਸ਼ਬਦਾਂ ਨੂੰ ਗਾਇਨ ਕਰਨਾ। ਫਿਰ ਸਤਿਗੁਰੂ ਜੀ ਕਹਿੰਦੇ ਹਨ, ਗਾਵਤ ਉਧਰੈ ਸੁਣਤੇ ਉਧਰੈ। ਗਾਉਣ ਵਾਲੇ ਵੀ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ, ਸੁਣਨ ਵਾਲੇ ਵੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਬਿਨਸੈ ਪਾਪ ਘਨੇਰੇ, ਇਹਨਾਂ ਗੁਣਾਂ ਦੇ ਗਾਣ ਦੇ ਨਾਲ ਕੀਤੇ ਹੋਏ ਸਾਰੇ ਹੀ ਪਾਪ ਜੋ ਹਨ ਉਹ ਸਾਰੇ ਹੀ ਖਤਮ ਹੋ ਜਾਂਦੇ ਹਨ। ਇਸ waheguru ਦੇ ਗੁਣਾਂ ਦੇ ਗਾਣ ਦੇ ਨਾਲ, ਗੁਣਾਂ ਦਾ ਗਾਉਣਾ, ਸ਼ਬਦ ਦਾ ਗਾਉਣਾ, ਗੁਰੂ ਦੇ ਬਖਸ਼ੇ ਹੋਏ ਸ਼ਬਦਾਂ ਨੂੰ ਗਾਉਣਾ, ਗੁਰੂ ਦੇ ਬਖਸ਼ੇ ਹੋਏ ਸ਼ਬਦਾਂ ਨੂੰ ਉਚਾਰਨਾ, ਸਤ ਸੰਗਤ ਦੇ ਵਿੱਚ ਆ ਕੇ ਸ਼ਬਦਾਂ ਨੂੰ ਸੁਣਨਾ, ਇਹ ਉਸ waheguru ਦੇ ਗੁਣ ਉਚਾਰਨੇ ਹਨ, ਉਸ waheguru ਦੀਆਂ ਸਿਫਤ ਸਲਾਹਾਂ ਕਰਨੀਆਂ ਹਨ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ।
ਦੇਖ ਚਲਤ ਦਿਆਲ ਸੁਣ ਭਗਤ ਵਖਾਣਈ। ਦੇਖ ਵੇਖ ਕੇ, ਚਲਤ ਚੋਜ ਤਮਾਸ਼ੇ, ਸੁਣ ਭਗਤ ਭਗਤਾਂ ਦੇ ਰਾਹੀਂ ਸੁਣ ਕੇ, ਅਰਥਾਤ ਭਗਤਾਂ ਪਾਸੋਂ ਸੁਣ ਕੇ, ਵਖਾਣਈ ਵਖਾਣਾ ਬਿਆਨ ਕਰਦਾ ਹੈ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜਿਹੜਾ ਵੀ ਕੋਈ ਮਨੁੱਖ ਤੇਰੇ ਕੁਝ ਗੁਣਾਂ ਦਾ ਬਿਆਨ ਕਰਦਾ ਹੈ, ਉਹ ਤੈਂ ਦਿਆਲ ਦੇ ਕੌਤਕ ਵੇਖ ਕੇ ਜਾਂ ਭਗਤ ਜਨਾਂ ਪਾਸੋਂ ਸੁਣ ਕੇ ਹੀ ਬਿਆਨ ਕਰਦਾ ਹੈ। ਜੀ ਜੰਤ ਸਭ ਤੁਝ ਧਿਆਵੈ, ਪੁਰਖ ਪਤ ਪਰਮੇਸ਼ਰਾ। ਪੁਰਖ ਪਤ, ਹੇ ਪੁਰਖਾਂ ਦੇ ਪਤੀ, ਅਰਥਾਤ ਹੇ ਜੀਵਾਂ ਦੇ ਮਾਲਕ, ਹੇ ਪਰਮੇਸ਼ਰਾ, ਹੇ ਪਰਮੇਸ਼ਵਰ। ਜੀ ਜੰਤ ਸਭ ਤੁਝ ਧਿਆਵੈ, ਪੁਰਖ ਪਤ ਪਰਮੇਸ਼ਰਾ। ਹੇ ਜੀਵਾਂ ਦੇ ਮਾਲਕ, ਪੁਰਖ ਪਤ ਪਰਮੇਸ਼ਰਾ, ਹੇ ਪਰਮੇਸ਼ਰ, ਜੀ ਜੰਤ ਸਭ ਤੁਝ ਧਿਆਵੈ। ਸਾਰੇ ਜੀਵ ਜੰਤ ਤੈਨੂੰ ਹੀ ਧਿਆਉਂਦੇ ਹਨ। ਸਰਬ ਜਾਚਕ ਏਕ ਦਾਤਾ, ਕਰੁਣਾ ਮੈ ਜਗਦੀਸ਼ਰਾ। ਕਰੁਣਾ ਮੈ ਹੇ ਤਰਸ ਰੂਪ ਪ੍ਰਭੂ, ਜਗਦੀਸ਼ਰਾ ਹੇ ਜਗਤ ਦੇ ਮਾਲਕ, ਹੇ ਤਰਸ ਰੂਪ ਪ੍ਰਭੂ, ਹੇ ਜਗਤ ਦੇ ਈਸ਼ਵਰ, ਸਭ ਸਰਬ ਜਾਚਕ ਏਕ ਦਾਤਾ।
ਤੂੰ ਇਕੱਲਾ ਦਾਤਾ ਹੈ, ਸਾਰੇ ਜੀਵ ਤੇਰੇ ਦਰ ਦੇ ਮੰਗਤੇ ਹਨ, ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੇਂਦੈ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਉਹ ਦਾਤਾ ਇੱਕ ਹੀ ਹੈ ਜੋ ਸਾਰਿਆਂ ਨੂੰ ਹੀ ਦਾਤਾਂ ਦੇ ਰਿਹਾ ਹੈ ਅਤੇ ਦਿੰਦਿਆਂ ਉਸ ਦੇ ਭੰਡਾਰਿਆਂ ਦੇ ਵਿੱਚ ਕੋਈ ਤੋਟ ਨਹੀਂ ਆਉਂਦੀ, ਕਿਉਂਕਿ ਉਸ ਦੇ ਭੰਡਾਰੇ ਜੋ ਹਨ ਅਗਣਤ ਭਰੇ, ਬੇਸ਼ੁਮਾਰ ਭਰੇ ਹੋਏ ਹਨ ਅਤੇ ਜੋ ਕੁਛ ਵੀ ਪਾਇਆ ਹੈ ਇਹਨਾਂ ਭੰਡਾਰਿਆਂ 'ਚ ਉਸ waheguru ਨੇ ਇੱਕੋ ਵਾਰ ਹੀ ਪਾ ਦਿੱਤਾ, ਉਸ ਨੂੰ ਵਾਰ-ਵਾਰ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ। ਜਿਸ ਤਰ੍ਹਾਂ ਕਿ ਸਤਿਗੁਰੂ ਜੀ ਜਪਜੀ ਸਾਹਿਬ ਦੇ ਵਿੱਚ ਉਪਦੇਸ਼ ਕਰਦੇ ਹਨ, ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਉਸ ਦੇ ਭੰਡਾਰਿਆਂ ਦੇ ਆਸਣ, ਭੰਡਾਰਿਆਂ ਦੇ ਟਿਕਾਣੇ ਲੋਏ ਲੋਏ ਹਰ ਇੱਕ ਲੋਕ ਦੇ ਵਿੱਚ ਹਨ। ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਜੋ ਕੁਛ ਨੇ ਉਸ ਇਹਨਾਂ ਭੰਡਾਰਿਆਂ ਦੇ ਵਿੱਚ waheguru ਨੇ ਪਾਉਣਾ ਸੀ, ਉਹ ਇੱਕੋ ਵਾਰੀ ਪਾ ਦਿੱਤਾ, ਉਸ ਨੂੰ ਵਾਰ-ਵਾਰ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ। ਤੋ ਸਤਿਗੁਰੂ ਜੀ ਇੱਥੇ ਸਾਨੂੰ ਉਪਦੇਸ਼ ਕਰਦੇ ਹਨ, ਸਰਬ ਜਾਚਕ ਏਕ ਦਾਤਾ, ਕਰੁਣਾ ਮੈ ਜਗਦੀਸ਼ਰਾ। ਹੇ ਤਰਸ ਰੂਪ ਪ੍ਰਭੂ, ਹੇ ਜਗਤ ਦੇ ਈਸ਼ਵਰ, ਤੂੰ ਇਕੱਲਾ ਦਾਤਾ ਹੈ, ਸਾਰੇ ਜੀਵ ਤੇਰੇ ਦਰ ਦੇ ਮੰਗਤੇ ਹਨ। ਸਾਧੂ ਸੰਤ ਸੁਜਾਨ ਸੋਈ, ਜਿਸੇ ਪ੍ਰਭ ਜੀ ਮਾਨਈ। ਸੁਜਾਨ ਸਿਆਣਾ, ਜਿਸ ਮਨੁੱਖ ਨੂੰ ਪ੍ਰਭੂ ਆਪ ਆਦਰ ਬਖਸ਼ਦਾ ਹੈ, ਜਿਸੇ ਪ੍ਰਭ ਜੀ ਮਾਨਈ, ਮਾਨੀ ਮਾਨੈ, ਮਾਣ ਆਦਰ ਦਿੰਦਾ ਹੈ। ਜਿਸ ਮਨੁੱਖ ਨੂੰ ਪ੍ਰਭੂ ਆਪ ਆਦਰ ਬਖਸ਼ਦਾ ਹੈ, ਸਾਧੂ ਸੰਤ ਸੁਜਾਨ ਸੋਈ, ਉਹੀ ਸਾਧੂ ਹੈ, ਉਹੀ ਸੁਜਾਨ ਹੈ, ਉਹੀ ਸੰਤ ਹੈ ਜਿਸ ਮਨੁੱਖ ਨੂੰ ਉਹ waheguru ਆਪ ਆਦਰ ਬਖਸ਼ਦਾ ਹੈ, ਆਪ ਮਾਨ ਦਿੰਦਾ ਹੈ। ਬਿਨਵੰਤ ਨਾਨਕ ਕਰੋ ਕਿਰਪਾ, ਸੋਏ ਤੁਝੇ ਪਛਾਨਈ। ਪਛਾਨਈ ਪਛਾਣਦਾ ਹੈ। ਨਾਨਕ ਸਤਿਗੁਰੂ ਜੀ ਬੇਨਤੀ ਕਰਦੇ ਹਨ, ਬਿਨਵੰਤ ਨਾਨਕ ਕਰੋ ਕਿਰਪਾ। ਹੇ ਪ੍ਰਭੂ, ਜਿਸ ਜੀਵ ਉਤੇ ਤੂੰ ਕਿਰਪਾ ਕਰਦਾ ਹੈ, ਸੋਏ ਤੁਝੇ ਪਛਾਨਈ, ਉਹੀ ਤੈਨੂੰ ਪਛਾਣਦਾ ਹੈ, ਉਹੀ ਤੇਰੇ ਨਾਲ ਡੂੰਘੀ ਸਾਂਝ ਪਾਉਂਦਾ ਹੈ ਜਿਸ ਉੱਤੇ ਤੂੰ ਆਪ waheguru ਕਿਰਪਾ ਕਰਦਾ ਹੈ। ਸਤਿਗੁਰੂ ਕਿਰਪਾ ਕਰਨ, ਜੋ ਇਸ ਸ਼ਬਦ ਦੇ ਵਿੱਚ ਸਾਨੂੰ ਉਪਦੇਸ਼ ਕਰਦੇ ਹਨ, ਇਹ ਉਪਦੇਸ਼ ਸਾਡੇ ਹਿਰਦੇ ਵਿੱਚ ਵਸਣ, ਤਾਂ ਜੋ ਇਹ ਜਨਮ ਜੋ ਅਮੋਲਕ ਜਨਮ ਉਸ waheguru ਵੱਲੋਂ ਸਾਨੂੰ ਮਿਲਿਆ ਹੈ, ਉਸ waheguru ਦੇ ਗੁਣ ਗਾ ਕੇ ਅਸੀਂ ਇਸ ਅਮੋਲਕ ਜਨਮ ਨੂੰ ਸਫਲਾ ਕਰ ਲਈਏ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।